ਹੁੰਦਾ ਨਹੀਂ ਹੁੰਦਾ, ਭੇੜ ਨਹੀਂ ਹੁੰਦਾ ਆਪਣਾ।
ਨਹੀਂ ਨਹੀਂ, ਆਪਾਂ ਕਿਉਂ ਕਰ
ਦੇਖੋ, ਜੇ ਕੋਈ ਹੋ ਜੇ ਤਾਂ ਹੁਕਮ ਤਾਂ ਸਰਕਾਰ ਦਾ ਹੈ ਨਾ,
ਉਹ ਸਿਆਣੇ ਬੰਦੇ ਤੁਸੀਂ, ਜਦੋਂ ਤੁਸੀਂ
ਨਹੀਂ
ਮਰਵਾਉਣ ਵਾਲੇ ਤਾਂ ਉਹ ਬੈਠੇ ਤਾਂ। ਹਾਂ, ਤੁਹਾਡੀ ਡਿਊਟੀ ਹੈ, ਤੁਹਾਨੂੰ ਕਰਨੀ ਪੈਣੀ ਹੈ।
ਉਹ ਤੁਸੀਂ ਵਿੱਚ ਆ ਗਏ, ਹੁਣ ਕੁਝ ਨਹੀਂ ਹੁੰਦਾ। ਇਹ ਸਿਆਣੇ ਬੰਦਿਆਂ ਨਾਲ ਨਹੀਂ ਬਣਾਉਂਦਾ। ਜੇ ਸਾਡੇ ਸੀਨੀਅਰ ਅਫਸਰ ਆ ਜਾਣ, ਤੁਸੀਂ ਆ ਗਏ,
ਤੁਹਾਨੂੰ ਡਾਂਗ ਸੋਟੀ ਕਹਿਣ, ਗੋਲੀ ਚਲਾਉਣ, ਤੁਹਾਨੂੰ ਗੱਥਰੂ ਗੈਸ ਕਹਿਣ, ਤੁਹਾਨੂੰ ਕਰਨਾ ਪਊ।
ਉਹ ਦੂਜਾ ਸਮਾਨ
ਅਸੀਂ ਰੌਲੇ 'ਚ ਨਹੀਂ ਤੇ
ਉਹ ਗੰਨੇ ਮੋਬਾਈਲ ਲੈਣ ਗਏ ਆ।
ਨਹੀਂ ਕਰਦੇ।
ਅਸੀਂ ਆਪਦੀ ਭਾਈ ਬਚਾਉਣ ਖਾਤਰ
ਆਪਾਂ ਉਹੀ ਗਏ ਆ ਵੀ ਤੁਸੀਂ ਮੀਟਿੰਗ ਕਰ ਲਓ।
ਇਹ ਉਹ ਸਾਡੇ ਉਹ ਗੱਲ ਤੇ ਵਿਚਾਰ ਕਰਿਓ ਵੀ ਜੇ ਬਾਉਂਡਰੀ ਦੀ ਨਿਸ਼ਾਨਦੇਹੀ ਹੋਏ, ਪਿੰਡ ਦੀ ਨਿਸ਼ਾਨਦੇਹੀ, ਤੁਹਾਡੇ ਪਿੰਡ ਦੀ ਸਹਿਮਤੀ ਤੋਂ ਨਹੀਂ ਹੋਈ।
ਜਦੋਂ ਮਾਹੌਲ ਸ਼ਾਂਤ ਹੋਊ, ਉਹਦੇ ਬਾਅਦ ਚ ਵਿਚਾਰਾਂ ਹੋਣਗੀਆਂ, ਸਾਰੀਆਂ ਹੋ ਜਾਣਗੀਆਂ। ਸਾਨੂੰ ਡੀਸੀ ਉਧਰ ਤੋਰ ਲਾਂਦੇ ਸੀ, ਤੁਰ ਪਾਉਂਦੇ।
ਕੱਲ ਨੇ ਹੁਣ ਵੀ ਆਏ, ਉਹਨਾਂ ਨਾਲ ਗੱਲ ਕਰ।
ਸਾਹਿਬ ਆਏ ਆਪਣੇ ਕੋਲ।
ਚਲੋ ਆਪਾਂ ਮੋਬਾਈਲ ਦੇ ਕੇ ਆਪਾਂ ਪਿੱਛੇ ਹੋ ਗਏ।
ਤੇ ਮੁੱਖ ਮੰਤਰੀ ਇਹ ਸ਼ਬਦ ਬੋਲੇ, ਠੀਕ ਆ, ਉਹ ਕਹੇ ਦੇ ਵੀ ਨਹੀਂ ਦੇਣੇ।
ਤੁਸੀਂ ਨਾ ਪ੍ਰਧਾਨ ਜੀ ਆਪਦੀ ਕਰ ਲਓ,
ਵੀਡੀਓ ਹੈ, ਵੀਡੀਓ ਤੁਹਾਨੂੰ ਵੀਡੀਓ ਦਿਖਾ ਦੇਣਾ ਮੁੱਖ ਮੰਤਰੀ ਵੀ ਇਹ ਸਰਕਾਰੀ ਰੇਟ ਤੇ ਗਏ, ਕਾਹਦਾ ਕਾਹਦਾ ਮਾਜਬਾ ਰਵੱਈਆ ਤਾਂ ਆ ਰਿਹਾ ਸਰਕਾਰ ਦਾ।
ਤੁਸੀਂ ਐਂ ਕਰਿਓ, ਮੋਬਾਈਲ ਦੇ ਦਿਓ, ਅਸੀਂ ਆਪਦੀ ਗੱਲ ਕਰਦੇ, ਤੁਸੀਂ ਆਪਦੀ ਗੱਲ।
ਉਹ ਉਹ ਗਏ ਆ ਲੈਣ ਨਾ।
ਕੋਈ ਨੀ, ਆ ਜਾਂਦੇ। ਸਤਿ ਸ਼੍ਰੀ ਅਕਾਲ ਜੀ।
ਹੁਣ ਮੈਂ ਤਾਂ ਲਿਆ ਲਿਆ ਕੇ ਨਾ ਮੁੰਡਿਆਂ ਨੂੰ ਪਤਾ ਹੈ ਕਿਹਦੇ ਕੋਲੇ ਹੈਗੇ ਆ।
ਪਿੱਛੇ ਹੋ ਜਾਂਦਾ ਨਾ।
ਇਹ ਤੋਂ ਮਰਜ਼ੀ ਲਵੇ ਮੋਬਾਈਲ, ਮੋਬਾਈਲ ਦੇ ਦੇਣੀ ਆ।
ਤੂੰ ਛੱਡ ਜਾ ਕੇ ਆ।
ਉਹ ਗੱਡੀਆਂ ਫਿਰ ਅੱਗੋਂ ਅੱਡੀ ਹੋ ਗਈ ਹੋਣਗੇ ਪਿੱਛੇ।
ਮੋਟਰਸਾਈਕਲ ਤੇ ਲੈਣ ਗਏ ਨੇ ਜੀ।
ਚਲੋ ਕਰਨਗੇ, ਆ ਜਾਣਗੇ, ਕੋਈ ਕੋਈ ਗੱਲ ਨਹੀਂ ਹੈ।
ਕੋਈ ਨਹੀਂ, ਆ ਜਾਂਦੇ ਪੰਜ ਮਿੰਟ ਹੋਰ ਲੱਗ ਜਾਣ, ਦਸ ਲੱਗ ਜਾਣ।
ਹੁਣ ਤੁਹਾਨੂੰ ਸਮਾਨ ਦੇ ਦੋ, ਦੁਬਾਰੇ ਨਾ ਸ਼ੁਰੂ ਕਰਾ ਲਿਓ।
ਨਹੀਂ ਕਰਾਉਂਦੇ, ਤੁਹਾਡੇ ਨਾਲ ਗੱਲ ਕਰਕੇ ਕਰਾਂਗੇ, ਤੁਹਾਡੇ ਨਾਲ ਗੱਲ ਕਰਕੇ, ਤੁਹਾਡੇ ਨਾਲ ਤੁਹਾਡੇ ਨਾਲ
ਹਾਂ, ਇਹ ਇਹ ਹਾਂ, ਤੁਹਾਨੂੰ ਦੱਸਤੀ, ਜੇ ਦੁਬਾਰੇ ਸ਼ੁਰੂ ਹੋਇਆ ਫਿਰ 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 ਅਸੀਂ ਸਾਡੀ ਖੁੱਲ੍ਹ ਹੈ ਇਧਰ ਨੂੰ ਤਾਂ ਵੀ ਯਾਰ ਕੁਛ ਹੋ ਜਾਏ, ਜਿੰਨੇ ਮਰਜ਼ੀ ਲੱਗ ਜਾਣ। ਐ ਨਹੀਂ ਐ ਨਹੀਂ ਧੱਕੇ ਠੰਡੇ ਰਹਿਣਾ।
ਉਹ ਨਹੀਂ ਨਹੀਂ, ਲੜਨਾ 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 ਨਹੀਂ, ਲੜਨਾ
ਸਾਡੇ ਕੋਲੇ ਮਰਨ ਤੋਂ ਬਿਨਾਂ ਰਾਹ ਹੀ ਨਹੀਂ ਕੋਈ, ਹੈ ਹੀ ਨਹੀਂ ਕੋਈ ਰਾਹ ਸਾਡੇ ਕੋਲੇ ਮਰਨ ਤੋਂ ਬਿਨਾਂ।
ਨਹੀਂ। ਰਾਹ ਲੱਭ ਜੂਗਾ ਕੋਈ ਨਾ ਕੋਈ, ਲੱਭੂਗਾ ਰਾਹ, ਲੱਭ ਜਾਣਾ ਰਾਹ, ਲੱਭ ਜਾਣਾ ਰਾਹ, ਅੱਗੇ ਵੀ ਰਾਹ ਲੱਭਦੇ ਆਏ।
ਆਏ ਦਿਨ ਜ਼ਮੀਨਾਂ ਤੇ ਚੜ੍ਹਦੇ ਹੋ, ਕਦੇ ਲੇਲੇ ਵਾਲ, ਕਦੇ ਦੁੰਨੇ ਵਾਲ।
ਸਾਡੇ ਤਾਂ ਧੱਕਿਆਂ ਨੂੰ ਗਲਤ ਚੱਕੀ ਜਾਂਦਾ ਸਾਰਾ। ਤੁਸੀਂ ਤੁਹਾਡੀ ਗੋਲੀ ਚਲਾਈ ਵੀ ਸਹੀ ਆ, ਜੇ ਤੁਸੀਂ ਗੋਲੀ ਚਲਾ ਕੇ ਮਾਰਦੇ।
ਚੱਲ ਤੁਸੀਂ ਨਾ ਬੋਲੋ ਯਾਰ, ਤੁਸੀਂ ਨਾ ਬੋਲੋ।
ਉਹ ਯਾਰ ਕਿਉਂ ਮਾਰਨੇ, ਸਾਡੀ ਕੋਈ ਦੁਸ਼ਮਣੀ ਆ ਕਿਸੇ ਨਾਲ?
ਜੇਠੂ ਕੇ ਦੋ ਮੁੰਡੇ ਮਾਰਤੇ, ਮੁੜ ਕੇ ਉਸੇ ਗੱਲ ਤੇ ਕਿਉਂ ਆ ਗਏ ਮਾਰਨ ਤੋਂ ਬਾਅਦ?
ਉਹ ਆਉਂਦਾ, ਪਿੱਛੇ ਆਉਂਦਾ, ਪਿੱਛੇ।
ਆ ਮੋਬਾਈਲ ਫੜੋ ਪ੍ਰਧਾਨ।
ਲਾਈਵ ਚੱਲ ਰਹੇ ਨੇ। ਚਾਰ ਫੋਨ ਨੇ ਜਿਹੜੇ ਪਟਵਾਰੀਆਂ ਦੇ ਫੜੇ ਸੀ।
ਆ ਦੇਖੋ ਜੀ ਕਿਹੜਾ ਮਾਲ
ਦੂਜਿਆਂ ਨੂੰ ਦੂਜਾ
ਆ ਆ ਦਾ ਕੇ ਆਪੇ ਲੈ ਕੇ ਜਾਓ ਬਾਈ ਫਿਰ ਕੋਈ।
ਚਲੋ ਦੂਜਾ ਆਓ ਸਾਥੀ ਤੁਸੀਂ
ਆਹ ਜੀ ਆ ਜਾਓ, ਹੋ ਜਾ ਮੱਲਾ ਕਹਾਂ ਜਾ ਕਿਉਂ ਡਰਦਾ ਯਾਰ, ਗੱਲ ਆ ਕੋਈ।
ਆ ਜਾ। ਠੀਕ ਹੈ ਭਰਾ ਜੀ, ਤੁਸੀਂ ਕਰੋ ਗੱਲ, ਅਸੀਂ
ਅਸੀਂ ਕਰਦੇ ਤੇ ਹੁਣ ਸਾਡਾ ਮੰਨ ਲਿਓ ਗੱਲ ਨਾਲ ਕਿ ਕੰਮ ਨਾ ਕਰਾਂਗੇ।
ਕਰ ਲਓ ਗੱਲਬਾਤ, ਅਸੀਂ ਪਿੱਛੇ ਖੜਦੇ ਹਾਂ।
ਨਹੀਂ ਹਾਂ ਖੜੇ ਸਾਡੇ ਕੋਲ
ਅਸੀਂ ਰੋਕਣ ਵਾਸਤੇ ਫੜਿਆ ਹੋਊਗਾ ਮੁੰਡਿਆਂ ਨੇ, ਹੋਰ ਕੋਈ ਗੱਲ ਨਹੀਂ।
ਸਾਡੇ
ਅਸੀਂ ਮਗਰ ਖੜ ਕੇ ਗੱਲਬਾਤ ਕਰਦੇ, ਤੁਸੀਂ ਗੱਲਬਾਤ ਕਰ ਲਓ।
ਕਰੋ ਕੋਈ ਨਾ।
ਆਏ ਏਡੀਸੀ ਉਹਨਾਂ ਦੂਜੇ ਆਏ ਹੋਏ, ਉਹਨਾਂ ਨਾਲ ਗੱਲ ਕਰਕੇ
ਅਸੀਂ ਉਧਰੋਂ ਮਾਹੌਲ ਕੀ ਹੈ, ਜੇ ਉਧਰ ਨਹੀਂ ਸਾਨੂੰ ਪਤਾ ਲੱਗਦਾ, ਜੇ ਸਾਡੇ ਪਾਸੇ ਮਾਹੌਲ ਸ਼ਾਂਤ ਹੋਊ, ਫੇਰ ਗੱਲ ਕਰਾਂਗੇ, ਨਹੀਂ ਕੋਈ ਗੱਲ ਨਹੀਂ।
ਕਹਿਣ ਤੋਂ ਬਾਵਜੂਦ ਵੀ ਨਹੀਂ। ਉਹ ਤੁਹਾਡੇ ਵਾਲੇ ਨੂੰ ਫੋਨ ਕਰ ਯਾਰ, ਉਹ ਫੋਨ ਮਾਰੀ ਨਾ ਹਾਕਮ ਨੂੰ ਦੱਸੀ ਕਿਤੇ ਕਿੱਧਰ ਨੂੰ ਆਉਣਾ।
ਬੱਲੋਵਾਲ ਕੇ ਜਾਓ ਤੁਸੀਂ, ਬਾਹਲੇ ਨਹੀਂ ਜਾਣੇ, ਦੋ ਤਿੰਨ
ਕੱਲੇ ਕੱਲੇ ਮਾਰਨਾ ਲੋਕ ਏਕਤਾ ਜਿੰਦਾਬਾਦ, ਪੰਜਾਬ ਸਰਕਾਰ ਮਰਦਾਬਾਦ।
ਬੰਦ ਕਰੋ, ਸਾਥੀ ਸਾਰੇ ਗੱਲ ਸੁਣੋ ਯਾਰ, ਉਧਰ ਨਹੀਂ ਜਾਣਾ, ਇੱਧਰ ਆ ਜਾ ਬਾਈ। ਸਾਨੂੰ ਭਰਨੇ ਨਾ ਉਹ ਬੰਦੇ ਦੀ। ਗੱਲ ਸੁਣੋ ਸਾਰੇ ਸਾਥੀ, ਵਾਪਸ ਆਓ। ਓ ਵਾਪਸ ਆਓ ਬਾਈ, ਵਾਪਸ। ਇੱਧਰ ਬੋਲਣਾ ਨਹੀਂ ਹੈਗਾ ਕਿਸੇ ਨੇ। ਚਲੋ ਵਾਪਸ, ਵਾਪਸ।
ਐਡੂ ਗਾਹਾਂ ਨਹੀਂ ਲੰਘਣ ਦਿੰਦੇ। ਦੇਖੋ, ਨਾਲੇ ਨੂੰ ਨਹੀਂ ਬੰਦ ਹੋਣਾ। ਨਾਲੇ ਨੂੰ
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਚੋਕ ਦਿਆਂਗੇ,
ਉਹ ਤੇ ਕਬਜ਼ੇ ਉਹ ਪੁਲਿਸ ਵਾਪਸ ਮੁੜ ਗਈ ਡਰਦੀ ਮਰੀ।
ਚੋਕ ਦਿਆਂਗੇ, ਬੱਚਾ ਬੱਚਾ ਚੋਕ ਦਿਆਂਗੇ।
ਆ ਪੁਲਿਸ ਵਾਪਸ ਹੋ ਚੁੱਕੀ ਆ।
ਕਲਪੇ ਜਾਣਗੇ ਅੱਕੇ ਲੋਕ, ਜੀਆਂਗੇ ਜਾਂ ਮਰਾਂਗੇ,
ਪਿੰਡ ਚ ਕਰਾਂਗੇ,
ਜੀਆਂਗੇ ਜਾਂ ਮਰਾਂਗੇ।
ਹੱਕਾਂ ਦੀ ਰਾਖੀ ਕਰਾਂਗੇ।
ਲੋਕ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੱਚਾ ਬੱਚੀ ਇਹਨਾਂ ਦੇ ਕਬਜ਼ੇ ਰੋਕ ਦਿਆਂਗੇ।
ਝੋਕ ਦੇਾਂਗੇ,
ਬੱਚਾ ਬੱਚੀ ਝੋਕ ਦੇਾਂਗੇ। ਧੱਕੇਸ਼ਾਹੀ ਨਹੀਂ ਚਲਾਂਗੇ, ਨਹੀਂ ਚਲਾਂਗੇ, ਨਹੀਂ ਚਲਾਂਗੇ।
ਨਾ ਨਾ, ਉਹਦਾ ਵੀਡੀਓ ਬਣਾਉਂਦੇ ਜੀ, ਅਸੀਂ ਨਹੀਂ ਜਾਂਦੇ।
ਧੱਕੇਸ਼ਾਹੀ ਚੱਕ ਦਿਆਂਗੇ, ਰੱਖ ਦਿਆਂਗੇ। ਲੋਕ ਏਕਤਾ ਜਿੰਦਾਬਾਦ।
ਇੱਥੇ ਡਿਊਟੀ ਲਾਓ, ਆਪਣਾ ਬੰਦਾ।
ਪ੍ਰਧਾਨ ਜੀ ਇੱਥੇ ਖੜੋ। ਜਿੰਦਾਬਾਦ। ਬੱਚਾ ਬੱਚਾ ਚੋਕ ਦਿਆਂਗੇ, ਬੱਚਾ ਬੱਚਾ ਚੋਕ ਦਿਆਂਗੇ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇ ਨਾਲ ਜ਼ਮੀਨਾਂ ਨੱਪਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਲ ਪੈ ਜਾਣ ਜੇ ਅੱਕੇ ਲੋਕ, ਬੰਬ ਬੰਦੂਕਾਂ ਸਕਣ ਨਾ ਰੋਕ। ਗਲ ਪੈ ਜਾਣ ਜੇ ਅੱਕੇ ਲੋਕ, ਬੰਬ ਬੰਦੂਕਾਂ ਸਕਣ ਨਾ ਰੋਕ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਓਏ ਇੱਧਰ ਨਾ ਜਾਓ ਭਲਵਾਨੋ, ਇੱਧਰ ਨਾ ਜਾਓ।
ਉਹ ਬਾਈ, ਉਰੇ ਬਲੰਟੇ ਖੜ ਦੋ, ਲੰਘਣ ਨਾ ਦਿਓ ਕਿਸੇ ਨੂੰ।
ਕੋਈ ਨਾ ਜੀ, ਕੋਈ ਨਾ। ਆ ਜਾਓ ਬਾਈ, ਇੱਧਰ ਆ ਸਾਰੇ।
ਤੁਸੀਂ ਜਾਓ, ਗੱਡੀ ਪਾਸੇ ਕੱਢ ਦਿਓ। ਗਰਾਹਾਂ ਆਪਣੇ ਵਾਲੀ ਗੱਡੀ 'ਚ ਬਹਿ ਜਾ। ਸਾਰੇ ਭਰਾ ਬੈਠੋ ਯਾਰ, ਆਪਾਂ ਸ਼ੋਧਨ ਕਰਦੇ ਆ, ਗਾਹਾਂ ਵਾਲੀ ਕੀ ਹਾਲਤ ਆ ਜਾਣਦੇ ਆ। ਆਸੇ ਪਾਸੇ ਇੱਥੋਂ ਕਿੱਧਰ ਨੂੰ ਜਾਣਾ ਪਊ ਤੇ ਜਾਂ ਜਿਹੜੇ ਆਪਾਂ ਦੇਤਾ ਉਹਨਾਂ ਦਾ ਸਮਾਨ ਮੋੜਤਾ। ਇਹ ਹੋ ਸਕਦਾ ਇੱਧਰ ਹੀ ਜਾਣਾ ਪੈ ਜੇ ਉਹ ਕੰਮ ਚਲਾਉਣ। ਕੰਮ ਕਿਸੇ ਹਾਲਤ 'ਚ ਨਹੀਂ ਚੱਲਣ ਦੇਣਾ, ਜੋ ਮਰਜ਼ੀ ਲੱਗ ਜੇ ਆਪਣਾ, ਜੋ ਮਰਜ਼ੀ ਹੋ ਜੇ। ਸਾਰੇ ਭਰਾ ਬੈਠੋ ਕਿ ਨਾ ਸਾਰਿਆਂ ਨੂੰ ਸੁਣ ਜੇ ਕਿ ਨਾ ਸ਼ਾਂਤ ਮਾਹੌਲ ਬਣਾਈਏ ਆਪਾਂ। ਆ ਕਾਰ ਕੱਢੋ ਭਰਾ ਮੇਰੇ, ਕਿਹਦੀ ਕਾਰ ਆ? ਪਾਸੇ ਓਕੇ ਓਕੇ ਰਾਹ ਦੇ ਦਿਓ ਕਾਰ ਨੂੰ। ਜਿਹਦੀ ਵੀ ਗੱਡੀ ਹੈ, ਇੱਧਰ ਕੱਢ ਲਓ ਪਿੰਡ ਵਾਲੇ ਪਾਸੇ। ਆ ਦੋ ਗੱਡੀਆਂ ਕੱਢ ਲਓ ਪਿੰਡ ਵਾਲੇ ਪਾਸੇ ਗਾਹਾਂ। ਆ ਜਿਹੜਾ ਵੀ ਭਰਾ ਕਾਰ ਵਾਲੀ ਗੱਡੀ ਆ, ਪਿੱਛੇ ਨਾ ਕਰੋ, ਗਾਹਾਂ ਕੱਢ ਦਿਓ ਇੱਧਰ ਪਿੰਡ ਵਾਲੇ ਪਾਸੇ ਨੂੰ। ਚਲੋ ਮਗਰ ਨੂੰ ਮੋੜ ਦਿਓ ਫਿਰ ਸਾਰੀਆਂ। ਤੇ ਦੂਜੇ ਭਰਾ ਗੱਡੀਆਂ ਤੋਂ ਸਾਰੇ ਅੰਦਰ ਆ ਕੇ ਬੈਠੋ ਜਿੱਥੇ ਥਾਂ ਮਿਲਦਾ। ਜੇ ਕੋਈ ਗੁਰਦੁਆਰੇ ਦੀ ਦਰੀ ਨੂੰ ਦੱਪਾ ਪਿਆ ਤਾਂ ਭਰਾਵੋ ਉੱਥੋਂ ਚੱਕ ਲਿਓ, ਪਿੰਡ ਵਾਲੇ ਹੋਵੋਗੇ, ਤੁਹਾਨੂੰ ਪਤਾ ਹੋ। ਕੋਈ ਘਰਾਂ ਚੋਂ ਚੱਕ ਲਿਓ ਤੱਪੜ, ਉਹ ਤਾਂ ਤੱਪੜ ਤੱਪੜ ਦਾ ਕਿਹੜੇ ਪਤਾ ਨਹੀਂ ਫੌਜਾਂ ਨੇ ਕਿੱਧਰ ਨੂੰ ਜਾਣਾ ਪਵੇ। ਔਰ ਕਿਹੜਾ ਬੰਦਾ ਆਪਣਾ ਸਟੇਜ ਚਲਾ ਸਕਦਾ ਹੈ? ਕਾਲਾ ਝਾੜ ਮਾਈਕ ਤੇ ਆ ਯਾਰ,
ਆ ਗਈ।
ਮਾਈਕ ਤੇ ਆ।
ਬੱਚਾ ਬੱਚੀ ਚੋਕ ਦਿਆਂਗੇ, ਬੱਚਾ ਬੱਚੀ ਚੋਕ ਦਿਆਂਗੇ। ਕੀ ਕਰਨਗੇ ਜੇਲਾਂ ਥਾਣੇ?
ਕੀ ਕਰਨਗੇ ਜੇਲਾਂ ਥਾਣੇ? ਭਰਾਵੋ, ਤੁਹਾਡੀਆਂ ਗੱਡੀਆਂ ਦੇ ਵਿੱਚ ਵੀ ਕੋਈ ਤਰਪਾਲ, ਦਰੀ ਵਗੈਰਾ ਹੋਊਗੀ, ਉਹ ਵਸਾ ਲਓ ਜਾਂ ਗੁਰਦੁਆਰੇ ਲਿਆਓ, ਨਹੀਂ ਤਾਂ ਬਹਿ ਜਾਓ ਇਸੇ ਤਰ੍ਹਾਂ। ਇਹ ਨਹੀਂ ਪਤਾ ਆਪਾਂ ਨੂੰ ਕਿੱਧਰਲੇ ਪਾਸੇ ਜਾਣਾ ਪਊਗਾ। ਜੇ ਸਾਡਾ ਕੋਈ ਭਰਾ ਗੀਤਕਾਰ ਹੈ ਵੇ, ਉਹ ਆਪਣਾ ਇੱਕ ਗੀਤ ਸਾਂਝਾ ਕਰੇ। ਉਸ ਤੋਂ ਬਾਅਦ ਆਪਣੇ ਸੂਬਾ ਪ੍ਰਧਾਨ ਉਗਰਾਹਾਂ ਸਾਹਿਬ ਆ, ਉਹ ਤੁਹਾਨੂੰ ਸੰਬੋਧਨ ਹੋਣਗੇ। ਇਸ ਕਰਕੇ ਬੇਨਤੀ ਹੈ ਸਾਰੇ ਭਰਾਵਾਂ ਨੂੰ, ਆਪਾਂ ਦੂਜੇ ਵੱਲੋਂ ਵਾਲੇ ਪਾਸੇ ਤੇ ਦੂਜੇ ਸਾਰੇ ਪਾਸੇ ਉਹ ਸਥਿਤੀ ਪਤਾ ਕਰ ਰਹੇ ਹਾਂ ਕਿ ਉਸ ਉਸ ਪਾਸੋਂ ਇੱਕ ਵਾਰ ਆਈ ਆ ਰਿਪੋਰਟ ਕਿ ਉਧਰਲੇ ਪਾਸੋਂ ਵੀ ਇਹਨਾਂ ਨੇ ਮਿਣਤੀ ਬੰਦ ਕਰਤੀ। ਇਸ ਕਰਕੇ ਆਪਾਂ ਮਾਰ ਬਣਾ ਕੇ ਆਏ ਆ ਵੀ ਕਿਸੇ ਵੀ ਹਾਲਤ 'ਚ ਕਬਜ਼ਾ ਨਹੀਂ ਹੋਣ ਦੇਣਾ, ਕੋਈ ਮਿਣਤੀ ਨਹੀਂ ਹੋਣ ਦੇਣੀ, ਕੋਈ ਕੰਮ ਨਹੀਂ ਚੱਲਣ ਦੇਣਾ। ਇਹਦੇ ਵਾਸਤੇ ਚਾਹੇ ਆਪਾਂ ਨੂੰ ਸਿਰ ਲਾਉਣੇ ਪੈ ਜਾਣ, ਜਾਨਾਂ ਦੇਣੀਆਂ ਪੈ ਜਾਣ। ਇਸ ਕਰਕੇ ਜ਼ਮੀਨਾਂ ਦਾ ਮਸਲਾ ਭਰਾਵੋ।